Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ, ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ ਨਿੱਤ ਨਵੀਂ ਆਉਂਦੀ ਰਹਿੰਦੀ ਹੈਗੀ ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ। ਸਪੈਸ਼ਲ ਟੈਬੀ ਸਿਮਰ ਦੇ ਉੱਤੇ ਜੀ, ਟੈਬੀ ਸਿਮਰ ਦੇ ਉੱਤੇ ਪਹਿਲਾਂ ਵੀ ਬਹੁਤ ਡਿਜ਼ਾਈਨ ਆਏ ਸੀਗੇ, ਨਵੇਂ ਦੁਬਾਰੇ ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇਹ ਮਾਰਕੀਟ ਦੇ ਵਿੱਚ ਵਿਕੇ 2000 ਦਾ, ਵਿਕੇ 2200 ਦਾ, ਸਾਡਾ ਰੇਟ ਹੈ ਸਿਰਫ 1200 ਰੁਪਈਆ ਜੀ। ਇਹ ਦੁਪੱਟਾ ਵੀ ਨਾਲ ਪੂਰਾ ਫੈਂਸੀ ਦੁਪੱਟਾ ਲੱਗਿਆ ਹੋਇਆ ਜੀ ਨਾਲ ਇਹਦੇ, ਸਾਰਾ ਕਢਾਈ ਵਾਲਾ ਫੈਂਸੀ ਦੁਪੱਟਾ, ਫੈਂਸੀ ਦੁਪੱਟਾ ਜੀ, ਪੂਰਾ ਵੱਡਾ ਦੁਪੱਟਾ ਲੱਗਿਆ ਖੁੱਲ੍ਹਾ। ਸਿਰਫ 1200 ਦਾ ਕੱਟਦਾ ਜੀ ਇਹ। 1200 ਰੁਪਏ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ, ਟੈਬੀ ਸਿਮਰ ਦੇ ਉੱਤੇ। ਰੰਗ ਦੇਖੋ ਜੀ, ਸਾਰੇ ਵਿਆਹ ਸ਼ਾਦੀਆਂ ਵਾਲੇ ਕਲਰ ਹੈ, ਕੁੜੀਆਂ ਕਤਰੀਆਂ ਦੀ ਕੁਆਲਿਟੀ ਹੈ ਜੀ ਬਿਲਕੁਲ। ਨਿੱਤ ਨਵੀਂ ਤੋਂ ਨਵੀਂ ਕੁਆਲਿਟੀ ਆਉਂਦੀ ਹੈ ਜੀ ਵਿਆਹ ਸ਼ਾਦੀਆਂ ਸੀਜ਼ਨ ਕਰਕੇ। ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਪਹਿਲਾਂ ਬਹੁਤ ਰੰਗਾਂ 'ਚ ਮਾਲ ਆਇਆ ਸੀ ਇਹਦੇ ਵਿੱਚ, ਪਹਿਲਾਂ ਰੰਗ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਰੰਗ ਹੋਰ ਬਹੁਤ ਆ ਗਏ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਸੇਲ ਮੇਲੇ ਦੇ ਉੱਤੇ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਤੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਆਹ ਦੇਖੋ ਜੀ, ਹੋਰ ਡਿਜ਼ਾਈਨ ਦੇ ਵਿੱਚ, ਇਹਦੇ ਵਿੱਚ ਟੈਬੀ ਸਿਮਰ ਦੇ ਉੱਤੇ ਕੱਪੜਾ ਹੈਗਾ ਇਹ, ਟੈਬੀ ਸਿਮਰ ਦੇ ਉੱਤੇ ਜੀ, Bhraava Di Hatti ਦੇ ਉੱਤੇ ਜੀ। ਦੇਖੋ ਸੇਲ ਮੇਲੇ ਦੇ ਉੱਤੇ ਸਿਰਫ 1200 ਦਾ ਲਾਤਾ ਜੀ ਸੂਟ ਇਹ, 1200 ਦੇ ਵਿੱਚ ਫੈਂਸੀ ਦੁਪੱਟੇ ਦੇ ਨਾਲ, ਫੈਂਸੀ ਦੁਪੱਟਾ ਕਢਾਈ ਵਾਲਾ ਸਾਰਾ ਨਾਲ ਇਹਦੇ। ਰੇਟ ਸਿਰਫ 1200 ਰੁਪਈਆ ਜੀ। 1200 ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਜੀ ਰੰਗ ਤੇ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਰੰਗ ਤੇ ਇੱਕ ਤੋਂ ਇੱਕ ਵਧੀਆ ਕਲਰ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ, ਕਢਾਈ ਵਾਲੇ ਸੂਟਾਂ ਦਾ, ਫੈਂਸੀ ਸੂਟਾਂ ਦਾ, ਵਿਆਹ ਸ਼ਾਦੀ ਵਾਲੀ ਕੁਆਲਿਟੀ ਦਾ ਸੇਲ ਮੇਲਾ ਚੱਲ ਰਿਹਾ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸੇਲ ਮੇਲੇ ਦੇ ਉੱਤੇ ਇੱਕ ਤੋਂ ਇੱਕ ਫੈਂਸੀ ਸੂਟ, ਹੋਰ ਬਹੁਤ ਕੁਆਲਿਟੀਆਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਆ ਦੇਖੋ ਜੀ, ਇੱਕ ਹੋਰ ਅੱਜ ਵੀ ਉੱਚ ਕੁਆਲਿਟੀ ਦੇ ਵਿੱਚ ਹੈਗਾ, ਹਾਈ ਟੈਬੀ ਸਿਮਰ ਦੇ ਉੱਤੇ ਹੈ ਜੀ।
ਹੈ ਟੈਬੀ ਸਿਮਰ ਹੈ ਵੀ, ਕਢਾਈ ਕਢੂਈ ਦਾ ਫਰਕ ਹੈ। ਇਹਦਾ ਦੁਪੱਟਾ ਵੀ ਟੈਬੀ ਦਾ ਨਾਲ, ਉਹਦਾ ਦੁਪੱਟਾ ਦੂਸਰਾ ਸੀ, ਇਹਦੇ ਨਾਲ ਦੁਪੱਟਾ ਵੀ ਟੈਬੀ ਦਾ ਜੀ। ਇਹਦਾ ਰੇਟ ਹੈਗਾ 1350 ਰੁਪਿਆ। 1350 ਦੇ ਵਿੱਚ ਸੇਲ ਮੇਲੇ ਦੇ ਉੱਤੋਂ ਲੈ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। ਛੇਤੀ ਆਓ ਸਾਵਾਂ ਡਿਜ਼ਾਈਨ ਲੈਣ ਵਾਸਤੇ ਜੀ, ਫਿਰ ਡਿਜ਼ਾਈਨ ਸ਼ਾਰਟ ਹੋ ਜਾਂਦੇ ਨੇ ਵਿੱਚੋਂ। ਸਾਵੇਂ ਕਲਰ ਲੈਣ ਵਾਸਤੇ ਛੇਤੀ ਛੇਤੀ ਪਹੁੰਚੋ ਜੀ Bhraava Di Hatti ਦੇ ਉੱਤੇ। ਸੇਲ ਮੇਲੇ ਦੇ ਉੱਤੇ ਸਿਰਫ 1350 ਸੂਟ ਕਰਤਾ ਜੀ। ਇਹ ਫੈਂਸੀ ਸੂਟ ਹੈ, ਬਿਲਕੁਲ ਫੈਂਸੀ ਕਢਾਈ ਹੈਗੀ। ਦੁਪੱਟਾ ਵੀ ਨਾਲ ਟੈਬੀ ਸਿਮਰ ਦਾ ਦੁਪੱਟਾ ਲੱਗਿਆ ਹੋਇਆ ਜੀ ਨਾਲ ਇਹਦੇ, Bhraava Di Hatti ਦੇ ਉੱਤੇ ਜੀ। ਹੋਰ ਇਹ ਤੋਂ ਉੱਚ ਕੁਆਲਿਟੀ ਦੇ ਵਿੱਚ ਦੇਖੋ ਜੀ, ਮੋਰ ਵਾਲਾ ਸੂਟ, ਸਾਰਾ ਹੈਵੀ ਕੁਆਲਿਟੀ ਦੇ ਉੱਤੇ ਮੋਰ ਵਾਲਾ ਸੂਟ ਜੀ। ਦੇਖੋ, ਪੂਰਾ ਹੈਵੀ ਮੋਰ ਵਾਲਾ ਸੂਟ ਬਣਿਆ ਹੋਇਆ ਜੀ, ਨਾਲ ਪੌਂਚਾ ਵਰਕ ਬਣਿਆ ਹੋਇਆ ਇਹਦੇ ਨਾਲ, ਨਾਲ ਪੌਂਚਾ ਵਰਕ ਵੀ ਬਣਿਆ ਹੋਇਆ ਹੈਗਾ। ਮਾਰਕੀਟ ਦੇ ਵਿੱਚ ਵਿਕੇ 2500 ਦਾ, ਵਿਕੇ 3000 ਦਾ, ਸਾਡਾ ਰੇਟ ਸਿਰਫ 1500 ਰੁਪਏ ਕਰਤਾ ਜੀ ਇਹ। 1500 ਰੁਪਏ ਦੇ ਵਿੱਚ ਦੁਪੱਟਾ ਵੀ ਨਾਲ ਸ਼ਾਨਦਾਰ ਬਣਿਆ ਹੋਇਆ ਜੀ, ਦੁਪੱਟਾ ਵੀ ਪੂਰਾ ਵਧੀਆ ਇਹਦੇ ਨਾਲ। ਪੂਰਾ ਹੈਵੀ ਮੋਰ ਵਾਲਾ ਸੂਟ ਹੈ ਜੀ। ਜਿਵੇਂ ਆਪਾਂ ਕਹਿੰਦੇ ਨੇ ਨਾ ਵੀ ਬਰੀ ਵਾਲੇ ਸੂਟਾਂ ਦੇ ਵਿੱਚ ਸਪੈਸ਼ਲ ਸੂਟ ਲਾਉਣਾ ਹੈਗਾ, ਪੂਰਾ ਵਧੀਆ ਹੈਵੀ ਕੁਆਲਿਟੀ ਦੇ ਉੱਤੇ ਸੂਟ ਹੈ ਜੀ 1500 ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। 1500 ਦੇ ਵਿੱਚ ਮੋਰ ਵਾਲਾ ਫੈਂਸੀ ਸੂਟ। ਰੰਗ ਇਹਦੇ ਵਿੱਚ 6-7 ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਦੇਖੋ ਜੀ, ਔਰੇਂਜ ਕਲਰ ਆ ਗਿਆ, ਬਲੂ ਕਲਰ ਆ ਗਿਆ, ਪੀਲਾ ਆ ਗਿਆ, ਗ੍ਰੀਨ ਆ ਗਿਆ। Bhraava Di Hatti ਦੇ ਉੱਤੇ ਸੇਲ ਮੇਲੇ ਉੱਤੇ ਜੀ 1500 ਜੀ ਕਰਤਾ ਜੀ ਇਹ ਮੋਰ ਵਾਲਾ ਸੂਟ। ਭਾਰੀ ਕੁਆਲਿਟੀ ਦੇ ਉੱਤੇ ਪੂਰਾ ਪੌਂਚਾ ਵਰਕ ਨਾਲ ਹੈ ਜੀ ਇਹਦੇ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਸੇਲ ਮੇਲਾ ਚੱਲ ਰਿਹਾ ਹੈਗਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti, bus stand road, Maur Mandi.